ਬਾਈ ਨੇ ਨਾ ਬਿਊਟੀ ਕੰਪੀਟੀਸ਼ਨ ਦੇ ਵਿੱਚ ਲਾਈ ਹੋਈਆਂ ਨੇ ਝੋਟੀਆਂ ਤੇ ਬਹੁਤ ਹੀ ਵਧੀਆ ਦੋ ਝੋਟੀਆਂ ਬੈਠੀਆਂ ਨੇ। ਇਹ ਮਿਲਕ ਬਿਊਟੀ ਕੰਪੀਟੀਸ਼ਨ ਦੇ ਵਿੱਚ ਸੋਹੜ ਲੜਨਾ ਲੜਨਾ ਇਹਨਾਂ ਨੇ ਤੇ ਤਿਆਰ ਕਰੀਆਂ ਬੈਠੀਆਂ। ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਦੇ ਆ, ਪੂਰੀ ਜਾਣਕਾਰੀ ਲੈ ਕੇ ਦੇਣਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਪਿੰਡ ਕਿਹੜਾ ਹੈਗਾ?
ਪਿੰਡ ਮਾਖਾ ਚਾਲਾ ਜੀ, ਮਾਨਸਾ ਜੀ, ਮਾਨਸਾ।
ਮਾਖਾ ਚਲਾ, ਜ਼ਿਲ੍ਹਾ ਮਾਨਸਾ। ਠੀਕ ਆ। ਤੇ ਬਾਈ ਆਹ ਝੋਟੀ ਲੈ ਕੇ ਆਏ ਆਪਾਂ ਹਨਾ?
ਹਾਂਜੀ ਹਾਂਜੀ।
ਠੀਕ ਆ, ਨੇੜੇ ਆ ਮਾੜਾ, ਨੇੜੇ ਤੱਕ ਦਿਖਾ ਦੇ। ਤੇ ਬਾਕੀ ਬਾਈ ਹੁਣ ਕਿੰਨੇ ਟਾਈਮ ਦੀ ਸੂਈ ਹੋ ਗਈ?
ਇਹ ਬਾਰਾਂ ਤੇਰਾਂ ਦਾ ਸੂਏ ਜੀ।
ਬਾਰਾਂ ਤੇਰਾਂ ਦਿਨਾਂ ਦੀ।
ਹਾਂ, ਹੁਣ ਪੰਦਰਾਂ ਕਿਲੋ ਤਿਆਰ ਹੈ ਜੀ।
ਦੁੱਧ ਹੁਣ ਕਿੰਨਾ ਗਾ? ਠੀਕ ਆ। ਤੇ ਕਿਹੜੇ ਸੀਮਨ ਦੀ ਆ ਬਾਈ?
ਇਹ ਅਰਜਨ ਕੁੰਗੜ ਦੀ ਹੈ ਜੀ।
ਅਰਜਨ ਗੁੰਗੜ ਦੀ।
ਹਾਂਜੀ, ਕੱਟਾ ਜੀ।
ਠੀਕ ਆ। ਤੇ ਮਗਰ ਬਾਈ ਕੱਟਾ ਕਿਹੜੇ ਦਾ?
ਇਹ ਲక్ష్ਮੀ ਵਾਲਿਆਂ ਦਾ ਜੀ ਕੋਈ।
ਅੱਛਾ, ਲక్ష్ਮੀ ਵਾਲਾ।
ਹਾਂਜੀ ਹਾਂਜੀ।
ਹੁਣ ਪੰਦਰਾਂ ਕਿਲੋ ਤਿਆਰ ਆ।
ਹੁਣ ਪੰਦਰਾਂ ਕਿਲੋ ਤਿਆਰ ਹੈ ਜੀ।
ਤੇ ਮਤਲਬ ਵਧੀਆ ਝੋਟੀਆਂ ਰੱਖਦਾ ਹੈ ਬਰੀਡ ਵਾਲੀਆਂ।
ਬਹੁਤ ਟੌਪ ਨੇ ਜੀ ਆਪਣੇ ਕੋਲੇ ਪੰਦਰਾਂ ਮਈਆਂ ਨੇ ਟੌਪ ਦੇ।
ਵਪਾਰ ਵੀ ਕਰਦੇ ਹੋ?
ਵਪਾਰ ਵੀ ਕਰਦਾ ਜੀ, ਪਰ ਟੌਪ ਲੈਣਾ ਜੀ ਆਪਾਂ ਝੋਟੀ ਟੌਪ ਮਿਲ ਜੀ, ਟੌਪ ਇੱਕ ਨੰਬਰ
ਜੇ ਕਿਸੇ ਭਰਾ ਨੇ ਲੈਣੀ ਹੁੰਦੀ ਹੈ ਬਰੀਡ ਦੀ ਮਿਲ ਜੂਗੀ? ਜੇ ਕਿਸੇ ਭਰਾ ਨੇ ਨਾ ਬਰੀਡ ਦੀ ਝੋਟੀ ਲੈਣੀ ਹੈ ਤਾਂ ਬਾਈ ਕੋਲੇ ਆ ਜਾਓ ਚੁੱਪ ਕਰਕੇ।
ਚੰਗੀ ਝੋਟੀ ਲੈਣੇ ਆਪਾਂ ਬਾਈ। ਸਟਾਰਟਿੰਗ ਆਪਣੀ ਡੇਢ ਲੱਖ ਤੋਂ।
ਅੱਛਾ, ਵੀ ਉਹ ਨਹੀਂ ਮੰਨ ਲਾ ਘੱਟ ਮੱਝ ਨਹੀਂ ਖਰੀਦਣੀ।
ਹਾਂ, ਉਹ ਨਹੀਂ ਲੈਣੀ ਨਾ ਬਾਈ, ਨਾ ਆਪਾਂ ਤੋਕੜ ਲੈਣੇ, ਨਾ ਕੋਈ ਕੱਟੀ ਲੈਣੇ।
ਨੰਬਰ ਬੋਲ ਬਾਈ ਇੱਕ ਵਾਰੀ।
ਚੁਰਾਨਵੇਂ ਇੱਕ ਸੌ ਸਤੱਤਰ ਅਠਾਈ ਤਿੰਨ ਸੌ ਪੰਜ ਜੀ।
ਹੂੰ, ਜੇ ਕਿਸੇ ਭਰਾ ਨੇ ਮੰਨ ਲਾ ਬਰੀਡ ਤਿਆਰ ਕਰਨੀ ਹੈ ਤਾਂ ਤੇਰੇ ਕੋਲੇ ਆ ਜੇ।
ਹਾਂ, ਆਪਣਾ ਨੰਬਰ ਕਰ ਸਕਦਾ ਬਾਈ, ਕੋਈ ਗੱਲ ਨਹੀਂ, ਕੋਈ ਦਿੱਕਤ ਨਹੀਂ, ਦਵਾ ਦੇਣੇ ਜੀ।
ਹੂੰ, ਮਾੜਾ ਗੇੜਾ ਦਵਾ ਤੋਰ ਕੇ ਤੇ ਇੱਕ ਵਾਰੀ ਤੁਰਦੀ ਚੈੱਕ ਕਰੋ ਤੇ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਹੁਤ ਹੀ ਵਧੀਆ ਮੰਨ ਲਾ ਝੋਟੀ ਹੈਗੀ, ਹੈ ਵੀ ਹਨਾ, ਲੇਵਾ ਜਿਵੇਂ ਕਹਦੀਏ ਤਾਂ ਬਹੁਤ ਜ਼ਬਰਦਸਤ ਹੈ ਵੀ ਝੋਟੀ ਹੈਗੀ। ਤੇ ਬਾਕੀ ਥਾਣਾ ਥੁਣਾ ਸਪੇਸ ਬਹੁਤ ਸੋਹਣਾ, ਝੋਟੀ ਬਹੁਤ ਸੋਹਣੀ ਆ। ਮਿਲਕ ਬਿਊਟੀ ਕੰਪੀਟੀਸ਼ਨ ਦੇ ਵਿੱਚ ਸੋਹ ਲੜਨਾ ਤੇ ਸੋਹਣੀ ਬੜੀ ਹੈ ਨਾ। ਹਵਾਨਾ ਬੜਾ ਤਕੜਾ ਜੋਸ਼ ਵਾਲਾ। ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਹੁਣ ਤਿਆਰ ਆ ਦੂਜੇ ਸੂਏ ਤੇ ਪੰਦਰਾਂ ਕੁ ਦਿਨਾਂ ਦੀ ਸੂਈ ਹੋਈ ਆ। ਠੀਕ ਆ। ਤੇ ਝੋਟੀ ਨੇ ਦੁੱਧ ਬਹੁਤ ਸੋਹਣਾ ਕੱਢਣਾ। ਤੇ ਬਾਕੀ ਆਪਾਂ ਨੂੰ ਬਾਈ ਨੂੰ ਪੁੱਛਦੇ ਆ ਡਿਮਾਂਡ ਮੂਡ ਕਿੰਨੀ ਗਾ। ਕਈ ਵਾਰ ਮਨ ਬਣ ਜਾਂਦਾ ਵੇਚਣ ਦਾ ਹਨਾ। ਕਈ ਵਾਰ ਬਾਈ ਆਇਆ ਹੁਣ ਤੂਰੇ ਲੈ ਆਇਆ, ਮੰਨ ਲਾ ਆਲਾ ਕੋਈ ਚੰਗੇ ਪੈਸੇ ਲਾਵੇ ਦੇ ਦੇਗਾ?
ਹਾਂਜੀ, ਵੇਚਣੀ ਨਹੀਂ ਬਾਈ ਆਪਾਂ, ਚਾਹੇ ਅਗਲਾ ਕਿੰਨੀ ਦੇਵੇ ਪੈਸੇ ਤਾਂ।
ਅੱਛਾ, ਕਈ ਵਾਰ ਪਤਾ ਨਹੀਂ ਹੁੰਦਾ, ਮਨ ਬਣਾ ਕੇ ਆਇਆ।
ਨਾ ਨਾ ਨਵੀਂ ਨਹੀਂ ਵੇਚਣੀ ਵੀਰੇ। ਜਿੰਨੀਆਂ ਮਈਆਂ ਆਪਣੀਆਂ ਘਰੇ ਨੇ ਆਪਾਂ ਇੱਕ ਵੀ ਨਹੀਂ ਵੇਚਣੀ, ਇਹਨਾਂ 'ਚ ਨਹੀਂ ਵੇਚਣੀ, ਹੋਰ ਦੇ ਦਾਂਗੇ ਅਗਲੇ ਨੂੰ।
ਇਹਨਾਂ ਚੋਂ ਨਹੀਂ ਵੇਚਦਾ, ਹੋਰ ਦੇ ਦੇਗਾ। ਹੂੰ, ਕਿੰਨੀ ਉਮੀਦ ਆ ਬਾਈ ਦੁੱਧ ਦੀ ਐਤਕੀ? ਮੰਨ ਲਾ ਵੀ ਕਿੰਨਾ ਕੁ ਉਮੀਦ ਹੈਗੀ ਹੈ ਨਾ?
ਦੁੱਧ ਅਠਾਰਾਂ ਕਿਲੋ ਦੀ ਉਮੀਦ ਹੈ ਵੀਰੇ। ਹਾਂ ਹਾਂ, ਹਜੇ ਤਾਂ ਇਹਨੇ ਮੈਲ ਵੀ ਨਹੀਂ ਸਿੱਟੀ, ਮੰਨ ਲਓ ਬਾਰਾਂ ਤੇਰਾਂ ਦਿਨ ਹੀ ਹੋਏ ਨੇ ਸੂਈ ਨੂੰ।
ਝੋਟੀ ਚੰਗੀ ਆ, ਹਵਾਨਾ ਬਹੁਤ ਵਧੀਆ। ਹੂੰ, ਬਾਕੀ ਮਿੱਤਰੋ ਜੇ ਤੁਸੀਂ ਵੀ ਬਰੀਡ ਪੈਦਾ ਕਰਨੀ ਚਾਹੁੰਦੇ ਹੋ ਤਾਂ ਬਾਈ ਨਾਲ ਸੰਪਰਕ ਕਰ ਲਿਓ।
ਮਈਆਂ ਆਪਣੇ ਕੋਲ ਸਾਰੀਆਂ ਟੌਪ ਨੇ ਦੂਜੀਆਂ।
ਟੌਪ ਟੌਪ ਕੁਆਲਿਟੀ ਵਾਲੀ ਮੱਝ ਮਿਲ ਜੂ ਤੁਹਾਨੂੰ, ਜਿਹੇ ਜੀ ਮਰਜ਼ੀ ਲੈ ਲਿਓ।
ਹਾਂ ਹਾਂਜੀ,
ਤੇ ਬਾਕੀ ਬਾਈ ਅੱਜ ਪਹੁੰਚਿਆ ਹੋਇਆ ਸੀ ਕੋਟੜੇ।
ਠੀਕ ਆ ਵੀਰੇ, ਧੰਨਵਾਦ ਜੀ ਵੀਰੇ।
ਠੀਕ ਆ ਬਾਈ। ਤੇ ਕੋਟੜੇ ਪਹੁੰਚਿਆ ਹੋਇਆ ਸੀ, ਉੱਥੇ ਨਾ ਬਰੀਡ ਦੀਆਂ ਝੋਟੀਆਂ ਆਈਆਂ। ਤੇ ਬਾਕੀ ਇੱਧਰ ਵੀ ਤੁਹਾਨੂੰ ਹੋਰ ਦਿਖਾਉਣੇ ਆਪਾਂ, ਉਧਰ ਨੂੰ ਚੱਲਦੇ ਆ
के थारी भैंस भी नए दूध कोनी होंदी या बार बार फिर जा है या फिर बांझ है तो टेंशन लेने की कोई जरूरत कोनी। तो अपने पशुआ ने रोजाना राइट मीन पचास ग्राम खुआओ, इन समस्याओं ते फिर छुटकारा पाओ और अपने पशु ते हर साल एक बच्चा पाओ। और और भी कि मैं पूछना हो थमने तो इस नंबर पे कांटेक्ट कर लियो सात आठ नौ जीरो जीरो बयालीस हजार।
ਤੇ ਉਧਰ ਆ ਕੇ ਆ ਜਾ, ਇੱਧਰ ਨੂੰ ਦਿਖਾਉਣੇ ਆ। ਤੇ ਇੱਧਰ ਵੀ ਜੇ ਆਪਾਂ ਗੱਲ ਕਰੀਏ ਬਾਈ ਤਿਆਰ ਕਰੀ ਜਾਂਦੇ ਹਨਾ, ਤੇ ਬਹੁਤ ਸੋਹਣੀਆਂ ਝੋਟੀਆਂ ਨੇ ਨੀਲੀ ਰਾਵੀ ਦੀਆਂ, ਦੇਖੋ ਤਿਆਰੀ ਹੋਈ ਜਾਂਦੀ ਹੈ।
ਬਿਊਟੀ ਕੰਪੀਟੀਸ਼ਨ ਦੇ ਵਿੱਚ ਲਾਦੀ ਭੁੱਲ ਦਾ ਹੈ ਵੀ। ਹੋਰ ਠੀਕ ਆ?
ਹਾਂ ਠੀਕ ਹੈ।
ਲੈ ਦੇ ਜਾਣਕਾਰੀ ਮਾੜੀ ਆ।
ਇਹ ਡੈਡੀ ਨਹੀਂ ਕਰ ਲਈ, ਕੋਈ ਨਾ।
ਤੂੰ ਦੇ, ਨਵਾਂ ਮੁੰਡਾ ਯਾਰ ਆ ਡੈਡੀ।
ਹੁਣ ਤੇਰਾ ਕੰਮ ਚੱਲੂ।
ਹੋਰ ਤੇ ਤੂੰ ਕਿੱਥੋਂ ਲਿਆਇਆ ਕੋਕਾ ਪੀਸ?
ਇਹ ਕੋਕਾ ਪੀਸ ਬਈ ਘਰ ਦਾ ਹੀ ਤਿਆਰ ਕਰਿਆ ਆਪਾਂ।
ਅੱਛਾ, ਘਰੇ ਤਿਆਰ ਕਰਿਆ ਹੋਇਆ।
ਹਾਂ ਹਾਂ,
ਠੀਕ ਆ। ਮੈਨੂੰ ਯਾਰ ਪਤਾ ਨਹੀਂ ਕਿਹਨੇ ਕਿਹਾ, ਕਹਿੰਦਾ ਯਾਰ ਝੋਟੀ ਬਹੁਤ ਸੋਹਣੀ ਆ, ਕਹਿੰਦਾ ਵੇਚ।
ਉਹ ਹੋਰ ਸੀ, ਉਹ ਬਹੁਤ ਵੱਡੀ ਸੀ, ਉਹਦੇ ਥੱਲੇ ਵੀਹ ਕਿਲੋ ਦੁੱਧ ਸੀਗਾ
ਉਹਦੇ ਤੈਨੂੰ ਸੱਦਿਆ ਸੀ, ਉਹ ਵੱਡੀ ਸੀ, ਉਹ ਵਿਕੀ ਸੀ ਉਹ।
ਅੱਛਾ, ਤੇ ਇਹ ਮਤਲਬ ਹੁਣ ਕਿਵੇਂ ਸੂਏ ਆ?
ਉਹਦੇ ਥੱਲੇ। ਹਾਂ,
ਉਹ ਲਿਆਂਦੀ ਸੀ
ਇਹ ਪਹਿਲਾਂ ਸੂਈ ਸੂਈ ਹੋਈ ਆ ਜੀ।
ਤਾਂ ਹੀ ਪਾਲੀ ਹੋਈ ਆ।
ਹਾਂਜੀ, ਇਹ ਮੱਝ ਦੇ ਮਗਰ ਆਈ ਸੀ।
ਪਹਿਲੇ, ਮਤਲਬ ਵੀ ਇਹ ਚਾਰ ਦੰਦ ਚੱਕਦੀ ਸੂਈ ਹੈ
ਜੋ ਹਰਿਆਣੇ ਚ ਲਿਆਉਣੀ ਤੁਸੀਂ ਕੱਟੀ ਆ ਗਈ।
ਹਾਂ, ਮਗਰ ਆਈ ਸੀਗੀ।
ਤੇ ਇਹਨੇ ਸਤਾਰਾਂ ਲੀਟਰ ਦੁੱਧ ਕੱਢਿਆ, ਚੌਦਾਂ ਪੰਦਰਾਂ ਕਿਲੋ ਹੋਣਾ।
ਹੁਣ
ਅੱਠ ਮਹੀਨੇ ਦੀ ਸੂਈ
ਹਾਂ, ਹੁਣ ਜੀ ਅੱਠ ਮਹੀਨੇ ਹੋ ਗਏ ਸੂਈ ਨੂੰ।
ਅੱਠ ਮਹੀਨੇ ਸੂਈ ਨੂੰ ਹੋ ਗਏ, ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਤੇ ਝੋਟੀ ਦਾ ਜੇ ਆਪਾਂ ਗੱਲ ਕਰੀਏ ਤਾਂ ਬਹੁਤ ਹੀ ਸੋਹਣੀ ਸੁੰਦਰਤਾ ਬਿਊਟੀ ਦੀਂਦੀ ਆ।
ਹੂੰ ਡੂਢ ਦੋ ਦੋ ਮਹੀਨੇ ਦੇ ਲਗਭਗ ਹੋ ਗਏ ਟੀਕਾ ਭਰਾਏ ਨੂੰ ਵੀ।
ਬੱਚਾ ਬੋਲੇ ਬੱਚਾ।
ਹੈ। ਬੱਚਾ
ਅੱਛਾ, ਬੱਚਾ ਐਕਸਪਾਇਰ ਹੋ ਗਿਆ।
ਉਦੋਂ ਹੋ ਗਏ ਸੀ, ਐਕਸਪਾਇਰ ਹੋ ਗਿਆ ਸੀਗਾ ਜੀ ਉਦੋਂ।
ਉਹ ਜਦੋਂ ਪਿੱਛੇ ਝੜ ਜੇ ਆਏ ਆ, ਉਦੋਂ ਝੜਾਂ
ਹੂੰ ਹੁਣ ਗੱਭਣਾ ਦੋ ਮਹੀਨੇ ਚੱਕ ਪਾ ਕਰਾ ਲਈ ਕਿ?
ਹਾਂ, ਦੋ ਮਹੀਨੇ ਲਗਭਗ ਹੋ ਗਏ ਜੀ, ਘੱਟ ਹੀ ਆ, ਵੱਧ ਨਹੀਂ
ਘੱਟ ਹੀ ਆ ਦੋ ਤੋਂ ਮਤਲਬ।
ਅੱਛਾ, ਹੂੰ ਸੋਹਣੀ ਝੋਟੀ ਯਾਰ।
ਹੈਗਾ। ਹਾਂ, ਹੂੰ, ਅਰਜਨ ਗੂੰਗੜ ਦਾ ਟੀਕਾ ਭਰਿਆ।
ਇਹ ਅਰਜਨ ਇਹ ਇਹ ਕਿਹੜੇ ਦੀ ਆ?
ਇਹਦਾ ਨਹੀਂ ਪਤਾ, ਇਹਦੇ ਅਰਜਨ ਗੂੰਗੜ ਦਾ ਭਰਿਆ ਹੋਇਆ। ਇਹ ਮਗਰੋਂ ਆਈ
ਇਹਦੇ ਅਰਜਨ ਗੁੰਗੜ ਦਾ
ਮੈਂ ਆਈ ਸੀ ਆਪਣੇ
ਸੀਗੀ ਨਾ।
ਭਰਿਆ,
ਕੋਲ, ਮੈਂ ਨੇ ਮਗਰ ਬੱਚੀ ਆਈ
ਹਾਂ, ਉਹਦੇ ਥੱਲੇ ਸਤਾਰਾਂ ਕਿਲੋ ਦੁੱਧ ਸੀਗਾ।
ਉਹਦੇ ਮੰਗ ਆਈ ਸੀ।
ਇਹਨੇ ਪਹਿਲਾਂ ਨੇ ਸਤਾਰਾਂ ਕੱਢਿਆ ਉਹਦੇ ਥੱਲੇ ਵੀ ਮੰਨ ਲਾ ਅ, ਦੂਜੇ ਸੂਏ ਥੱਲੇ ਸਤਾਰਾਂ ਕਿਲੋ ਸੀਗਾ।
ਹੂੰ ਹੁਣ ਇਹ ਮੰਨ ਲਾ ਦੂਜੇ ਸੂਏ ਆ,
ਹਾਂ, ਮੰਨਾ ਦੂਜੇ ਸੂਏ ਦੀ ਸੂ ਗਈ ਮੂਰੇ, ਇੱਕ ਪਹਿਲੇ ਹੀ ਸੂਏ ਸੂਏ ਹੋਈ ਹੈ।
ਸੂ ਗਈ, ਪਹਿਲੇ ਸੂਏ ਆ, ਪਹਿਲੇ ਸੂਏ ਆ, ਸੂਈ ਹੋਈ ਆ, ਅੱਠ ਮਹੀਨੇ ਹੋ ਗਏ।
ਹਾਂ
ਹੁਣ ਦੂਜੇ ਸੂਏ ਵਾਸਤੇ ਦੋ ਕੁ ਮਹੀਨੇ ਦੀ ਗੱਭਣ ਆ ਤੇ ਬੱਚਾ ਮਰ ਗਿਆ ਸੀ।
ਹਾਂਜੀ,
ਤੇ ਬਹੁਤ ਸੋਹਣੀ ਝੋਟੀ ਬਾਈ ਨੇ ਤਿਆਰ ਕਰੀ ਹੋਈ ਆ। ਬਾਕੀ ਬਾਈ ਦਾ ਵਪਾਰ ਦਾ ਕੰਮ ਆ ਤੇ ਚੰਗੇ ਉਧਰੋਂ ਹਰਿਆਣੇ ਚ ਲਿਆਉਂਦਾ ਤੇ ਉਹਦੇ ਪਿੱਛੇ ਕੱਟੀ ਆਈ ਹੋਈ ਸੀ, ਉਹ ਕੱਟੀ ਬਾਈ ਨੇ ਰੱਖ ਕੇ ਪਾਲ ਲਈ। ਠੀਕ ਆ।
ਹਾਂ, ਇਹ ਰੱਖੀ ਜੋ ਮੱਝ ਹੀ ਰੱਖੀ ਸੀ ਆਪਾਂ, ਉਹਦਾ ਦੁੱਧ ਬਹੁਤ ਸੀ ਨਾ ਸਤਾਰਾਂ ਕਿਲੋ, ਉਹ ਰੱਖ ਲਈ ਸੀ।
ਹਾਂ, ਤੇ ਰੂਪ। ਅੱਛਾ, ਹੂੰ
ਉਹ ਇੱਕ ਸੂਆ ਚੋ ਕੇ ਆਪਾਂ ਮਾਟਾ ਪ੍ਰਧਾਨ ਨਹੀਂ ਮੋੜਾਂ ਦਾ, ਉਹ ਬਾਈ ਨੂੰ ਵੇਚਤੀ ਸੀ।
ਹਾਂ ਜਾਣਦਾ।
ਇਹ ਅਸੀਂ ਰੱਖ ਲਈ, ਇਹਨੇ ਪਹਿਲਾਂ ਨੇ ਸਤਾਰਾਂ ਕਿਲੋ ਕੱਢਤਾ ਸੀ ਦੁੱਧ।
ਹੂੰ ਹੂੰ ਸੋਹਣੀ ਝੋਟੀ ਬਾਈ, ਨਹੀਂ ਵਧੀਆ ਸਾਫ ਥਣ ਲੇਵੇ ਦੀ, ਬਿਲਕੁਲ ਜਮਾ ਕਮੀ ਲੱਗਦੀ ਨਹੀਂ ਕੋਈ, ਲਾਲ ਆਰਡਰ ਦੀ ਆ ਵਧੀਆ, ਤੇ ਉੱਤੋਂ ਵੀ ਜਮਾ ਦੱਸਦੀ ਆ।
ਹਾਂ, ਬਹੁਤ ਵਧੀਆ ਬਾਈ। ਬਾਕੀ ਕੂਨੀ ਬਹੁਤ ਆ ਬਾਈ, ਨਰਮਾਈ ਬਹੁਤ ਆ ਝੋਟੀ ਚ, ਐ ਨਹੀਂ ਨਿਗਾ।
ਹੂੰ ਝੋਟੀ ਸ਼ਕੀਨ ਆ ਵਧੀਆ।
ਹਾਂ, ਨਰਮੀ ਬਹੁਤ ਆ।
ਤੇ ਕੰਪੀਟੀਸ਼ਨ ਲੜ ਰਿਹਾ ਬਾਈ, ਦੇਖੋ ਕੈਮਾ ਨੰਬਰ ਚੱਕਦੀ ਆ ਨਾ, ਬਹੁਤ ਸੋਹਣੀ ਝੋਟੀ ਆ।
ਹਾਂਜੀ।
ਤੇ ਬਾਰਾ ਇੱਧਰ ਵੀ ਆਇਓ, ਤੁਹਾਨੂੰ ਦਿਖਾਉਣੇ ਆ ਨਾਲ ਨਾਲ। ਆਹ ਵੀ ਝੋਟੀ ਕੰਪੀਟੀਸ਼ਨ ਲੜੂਗੀ, ਨੀਲੀ ਰਾਵੀ ਦੀ ਆ, ਤੇ ਇਹ ਵੀ ਮਿਲਕ ਬਿਊਟੀ ਕੰਪੀਟੀਸ਼ਨ ਦੇ ਵਿੱਚ ਹੀ ਜਾਣਾ। ਤੇ ਪਿੱਠ ਪੁੜਾ ਝੋਟੀ ਦੇ ਬਹੁਤ ਚੰਗਾ ਸੋਹਣਾ, ਪਰ ਥਣ ਜਿਹੜਾ ਮੂਹਰੋਂ ਮੋੜਦੀ ਆ। ਬਾਈ ਕਿਹੜੇ ਸਾਣ ਦੀ ਆ?
ਇਹ ਬਿੱਲੇ ਨੇਤਰ ਦੀ ਹੈ ਬਾਈ।
ਬਿੱਲੇ ਨੇਤਰ ਦੀ ਆ, ਮੋਗੇ ਕੰਨੀ ਜਿਹੜਾ ਫਰੀਦਕੋਟ ਦਾ।
ਹਾਂ ਹਾਂ, ਆਹ ਫਰੀਦਕੋਟ ਜ਼ਿਲ੍ਹੇ ਚ ਮੁੱਦਕੀ ਕੋਲੇ।
ਥਣ ਮੋੜਦੀ ਆ ਗੱਲ ਕਰ ਯਾਰ ਹਨਾ।
ਹਾਂ, ਥੈਣ ਦਾ ਹਾਂ ਹਾਂ, ਇਹ ਪਹਿਲਾ ਸੂਆ ਵੀਰੇ।
ਝੋਟੀ ਸੋਹਣੀ ਸੀਗੀ। ਕਿੰਨੇ ਸੂਏ ਆ? ਪਹਿਲਾ ਸੂਆ ਲੱਗਦਾ ਹੈ, ਦੂਜੇ ਸੂਏ ਹੁੰਦੀ ਆ, ਵੱਡੀ ਹੋ ਗਈ ਸਾਣ।
ਹਾਂ, ਉਹ ਥੋੜੀ ਦੂਜੋਂ ਵੱਡੀ ਹੋ ਗਿਆ, ਚਾਰ ਨਾਲ ਨਾ ਥੋੜਾ ਜਿਹਾ ਫਰਕ ਪਿਆ ਯਾਰ, ਚਾਰ ਨਾਲ ਰਿਪੀਟ ਕਰ ਗਈ।
ਹਾਂ, ਜ਼ਬਰਦਸਤ, ਪੂਰੀ ਜ਼ਬਰਦਸਤ ਹੈ ਨਾ।
ਹੂੰ, ਬਾਬੇ ਦੀ ਕਿਰਪਾ ਨਾਲ।
ਹੂੰ ਦੁੱਧ ਕਿੰਨਾ ਕੁ ਬਾਈ?
ਦੁੱਧ ਸੋਲਾਂ ਕਿੱਲੋ ਦੇ ਨੇੜੇ ਆ ਹੁਣ, ਸੋਲਾਂ ਤੋਂ ਸੌ ਕੁ ਗ੍ਰਾਮ ਘੱਟ ਆ।
ਕਿਹੜਾ ਪਿੰਡ ਆ?
ਚੜੈਕ ਪਿੰਡ ਆ ਬਈ।
ਚੜੈਕ, ਮੋਗੇ ਚੋਂ ਆਏ ਆ।
ਹਾਂ ਹਾਂ ਬਾਈ।
ਉਧਰ ਤੁਹਾਡੇ ਨੀਲੀ ਰਾਵੀ ਵੱਧ ਹੈ ਨਾ ਬਾਈ।
ਹਾਂ ਹਾਂ ਬਾਈ।
ਜਿੱਦਾਂ ਚੜੈਕ ਪਿੰਡ ਆ ਜਿੱਥੇ ਮੇਲਾ ਲੱਗਦਾ, ਮੇ- ਮੇਲਾ ਲੱਗਿਆ ਸੀ ਨਾ? ਹਾਂ, ਮੇਲਾ ਲੱਗਿਆ ਚੜੈਕ ਪਿੰਡ ਤੇ ਮੋਗੇ ਜ਼ਿਲ੍ਹੇ ਦੇ ਵਿੱਚੋਂ ਆਇਆ। ਬਿੱਲੇ ਨੇਤਰ ਦੀ ਧੀ ਆ। ਤੇ ਉਧਰ ਬਾਈ ਚਵਾਈ ਕਰੀ ਜਾਂਦੇ ਆ, ਉਹ ਵੀ ਮਤਲਬ ਵੀ ਉਹਦੇ ਵਾਸਤੇ ਲਾਉਣੀ ਸੀਗੀ। ਆ ਇੱਕ ਬੁੱਲ ਆ ਗਿਆ ਬਹੁਤ ਹੀ ਸੋਹਣਾ ਤੇ ਮੋਹਰਾ ਨਸਲ ਦਾ, ਇਹ ਵੀ ਤਿਆਰ ਕਰਿਆ ਹੋਇਆ, ਕਮੀ ਇਹਦੇ ਵਿੱਚ ਵੀ ਕੋਈ ਨਹੀਂ ਹੈਗੀ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਕੀ ਨਾਮ ਕੀ ਹੈ ਬਾਈ?
ਨਾਜਰ ਸਿੰਘ ਬਾਈ ਜੀ, ਬਰੇਟਾ ਬਾਈ ਜੀ।
ਨਾਜਰ ਸਿੰਘ। ਬਾਈ ਕਿਹੜਾ ਪਿੰਡ ਹੈ? ਬਰੇਟਾ। ਤੇ ਆਪਣਾ ਬੋਲ।
ਹਾਂਜੀ ਹਾਂਜੀ ਆਪਣਾ
ਠੀਕ ਆ। ਕਿਹੜੇ ਸੀਮਨ ਦਾ ਬਾਈ?
ਇਹ ਬਾਈ ਕੋਹੇਨੂਰ ਦਾ, ਹਾਂ, ਲక్ష్ਮੀ ਡੇਅਰੀ ਫਾਰਮ।
ਕੋਹੇ ਨੂਰ ਦਾ ਬੇਟਾ।
ਹਾਂ,
ਹੂੰ। ਤੇ ਨਾਜਰ ਬਾਈ ਆਪਾਂ ਇਹਦੀ ਮਾਂ ਦਾ ਕਿੰਨਾ ਕੁ ਦੁੱਧ ਸੀਗਾ?
ਇਹ ਸਾਢੇ ਅਠਾਰਾਂ ਅਠਾਰਾਂ ਆਪਣੇ ਘਰੇ ਇਸ ਟਾਈਮ ਤੇ ਘਰੇ ਘਰੇ ਤਿਆਰ ਕਰੀ ਹੋਈ ਆ।
ਹੁਣ ਘਰੇ ਆ। ਹੂੰ, ਬੁੱਲ ਸੋਹਣਾ ਹਨਾ। ਤੇ ਮਤਲਬ ਸੀਮਨ ਸੂਮਨ ਬਣਾਇਆ ਕਿ ਡਾਇਰੈਕਟ ਹੀ?
ਹਾਂ, ਨਹੀਂ ਨਹੀਂ ਨਹੀਂ, ਆਪਾਂ ਤਾਂ ਅਲੀ ਸ਼ੌਂਕ ਹੀ ਹੈ,
ਨਹੀਂ ਹੁਣ ਮਤਲਬ ਛੱਡਦੇ ਤਾਂ ਹੋਣਗੇ
ਛੱਡਦੇ ਹਾਂ ਪੰਜ ਸੱਤ ਦਿਨਾਂ ਬਾਅਦ ਚੰਗੀ ਮੱਝ ਤੇ, ਆਮ ਨਹੀਂ ਛੱਡਦੇ।
ਵੀ ਉਹ ਨਹੀਂ ਵੀ ਫਿਰ ਵਿਚਾਰ ਕੀ ਹੈ ਵੀ ਸੀਮਨ ਤਿਆਰ ਕਰੋਗੇ ਕਰਦੇ ਨੇ?
ਦੇਖੋ ਅੱਗੇ ਇਹਦੀ ਕਿਸਮਤ ਹੈ ਕੀ ਬਣੂ ਬਾਈ ਯਾਰ, ਅੱਗੇ ਹਾਂ ਇਹਦੀ ਕਿਸਮਤ ਦੀ ਗੱਲ ਹੈ, ਅੱਗੇ ਜਾ ਕੇ ਵੀ ਕੀ ਬਣਨਾ ਹੈ।
ਹੂੰ, ਨਹੀਂ ਸੋਹਣਾ ਝੋਟਾ ਚੰਗਾ ਹੈ।
ਹੁਣ ਆਪਾਂ ਜਿੰਨੀ ਮਿਹਨਤ ਦੀ ਪੂਰੀ ਲਾਤੀ, ਪੂਰਾ ਤਿਆਰ ਕਰ ਰੱਖਿਆ, ਠੀਕ ਹੈ।
ਹੂੰ। ਹੁਣ ਇਹਨੇ ਸੋ ਮੰਨ ਲਾ ਲੜਿਆ ਕੋਈ ਕਿ ਅੱਜ ਲੜਿਆ ਨੀ?
ਲੜ ਗਿਆ ਉੱਥੇ ਧਨੌ ਧਨੌਲਾ ਚ, ਉੱਥੇ ਨਾ ਇੱਥੇ ਨਹੀਂ ਆਇਆ ਅੱਜ, ਇੱਥੇ ਇਹਦੇ ਹਲੇ ਆਇਆ ਨਹੀਂ ਹੈ, ਟਾਈਮ ਨਹੀਂ ਹੋਇਆ ਹਲੇ।
ਅੱਜ? ਅੱਛਾ ਇੱਥੇ ਨਹੀਂ ਹੁਣ ਮੈਂ ਹੋ ਅੱਛਾ ਹੁਣ ਪਾਉਂਗੇ ਅੱਜ ਆ।
ਅੱਜ ਇਹਨੂੰ ਪਾਣਾ ਹੈ ਕੰਪੀਟੀਸ਼ਨ 'ਚ, ਅੱਜ ਪਾਣਾ ਹੈ, ਅੱਜ ਪਾਣਾ ਹੈ।
ਹੂੰ। ਕੈ ਦੰਦ ਹੋ ਗਿਆ?
ਇਹ ਅੱਜ ਹੋ ਗਿਆ ਚਾਰ ਸਮਝ ਲੈ ਯਾਰ, ਇਹ ਤਾਂ ਦੋ ਤੀ ਤੀਜਾ ਤੋੜ ਗਿਆ, ਚਾਰ ਚ ਪਾਵਾਂਗੇ ਅੱਜ ਇਹਨੂੰ।
ਚਾਰ ਦੰਦ। ਇੱਕ ਤੋੜ ਗਿਆ, ਚਾਰ ਹੋ ਗਿਆ। ਹੂੰ। ਤੇ ਦੇਖੋ ਬਾਕੀ ਕੇ ਚੌਥੇ ਨੰਬਰ ਤੇ ਆ ਪਿਛਲੀ ਵਾਰ।
ਧਨੌਲੇ ਮੇਲੇ ਦੇ ਚੌਥੇ ਨੰਬਰ ਤੇ ਆਏ ਤੇ ਹਾਂ, ਖੀਰਿਆਂ ਚ ਲਾਵਾਂਗੇ ਸ਼ਾਇਦ, ਜੇ ਇੱਥੇ ਕੱਢ ਗਿਆ ਤਾਂ ਧਨੌਲਾ ਵੀ ਜਾਵਾਂਗੇ।
ਐਤਕੀ ਲਾਉਂਗੇ ਕਿ ਲਾਉਂਦੇ ਨੇ? ਹੂੰ ਹੂੰ। ਤੇ ਬਹੁਤ ਵਧੀਆ ਬਾਈ ਨੇ ਮਿਹਨਤ ਕਰੀ ਹੋਈ ਆ, ਮਿਹਨਤ ਦਾ ਮੁੱਲ ਆ। ਦੇਖੋ ਨਾ ਤੁਸੀਂ ਜਮਾ ਮੰਨ ਲਓ ਵੀ ਕੋਈ ਵੀ ਮਨ ਤਾਂ ਕਮੀ ਲੱਗਦੀ ਨਹੀਂਗੀ। ਤੇ ਬਹੁਤ ਸੋਹਣਾ ਇਹਦੀ ਮਾਂ ਦਾ ਵਧੀਆ ਰਿਕਾਰਡ ਆ। ਬਾਈ ਕਹਿੰਦਾ ਕੋਲੇ ਆ ਹਨਾ।
ਨਾ ਵਧੀਆ ਘਰੇ ਤਿਆਰ ਕਰੀ ਹੋਈ ਕੱਟੀ ਆਪਦੀ ਘਰੇ।
ਕਈ ਵਾਰ ਇੱਕ ਦਾ ਹੁੰਦਾ, ਹਾਂ ਕਈ ਵਾਰ ਅਗਲਾ ਕਹਿੰਦਾ ਬਾਈ ਇਹਦੀ ਮਾਂ ਵੇਚਤੀ ਸਾਡੇ ਕੋਲ ਗੱਲਾਂ ਸਾਂਝ ਹੈਗਾ।
ਨਹੀਂ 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 ਹੈਗੀ ਬਾਈ, ਹੈਗੀ ਇਸ ਟਾਈਮ ਤੇ ਕੋਈ ਫਾਇਦਾ ਦਿਖਾ
ਹਾਂ ਫੇਰ ਵੀ ਬਾਈ ਪ੍ਰੂਫ ਦਾ ਫਾਇਦਾ ਹੁੰਦਾ ਨਾ। ਪ੍ਰੂਫ ਬਾਈ ਦੇ ਕੋਲੇ ਆ, ਵਧੀਆ ਮਾਂ ਘਰੇ ਖੜੀ ਆ ਤੇ ਵਧੀਆ ਸ਼ੌਂਕ ਹੀ ਆ ਮੱਝ ਦੇ ਛੱਡਦੇ ਆ। ਕਹਿੰਦਾ ਕੋਈ ਐ ਨਹੀਂ ਵੀ ਆਪਾਂ ਊਂ ਹੀ ਛੱਡਦੇ ਨੇ ਹਨਾ।
ਨਹੀਂ ਛੱਡ।
ਤੇ ਸ਼ੌਂਕ ਦਾ ਕੋਈ ਵੀ ਮੁੱਲ ਨਹੀਂ ਦੇਖੋ। ਤੇ ਵਧੀਆ ਵਧੀਆ ਝੋਟੇ ਤਿਆਰ ਹੋਏ ਹੋਏ ਆਏ ਹੋਏ ਸੀਗੇ। ਤੇ ਤੇ ਆਪਾਂ ਤੁਹਾਨੂੰ ਦਿਖਾਈ ਜਾਂਦੇ ਨਾਲ ਦੀ ਨਾਲ, ਰੋਕ ਦੇ ਬਸ।